ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਆਹ ਦੋਦੇ ਵਾਲਾ, ਦੋਦੇ ਵਾਲਾ,
ਇਸ ਵੇਲੇ ਕਹਿੰਦੇ ਬੂਰੇ ਦਾ ਯਾਰ ਹੈ, ਇਹ ਦੂਜੇ ਦੋਦੇ ਵਾਲਾ ਕਹਿੰਦੇ ਰੁਪਿੰਦਰ, ਆਹ ਕਹਿੰਦੇ ਇੱਕ ਪਾਸੇ
ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਦੋਦੇ ਵਾਲਾ ਕਹਿੰਦੇ ਰੁਪਿੰਦਰ kabaddi ਪਾ ਰਿਹਾ, ਛੋਟੀ ਉਮਰ ਹੈ, ਵੱਡਾ ਮੱਲ ਖੇਡ kabaddi ਦਾ। ਉਹ ਪੈਂਦੀ ਰੇਡ, ਜਿਹਨੇ ਵੀ ਜੱਫਾ ਲਾਤਾ ਤੇ ਪੰਜ ਸੌ ਹੋਊਗਾ, ਪੰਜ ਸੌ ਸਾਡੇ ਬਾਠ ਸਾਹਿਬ ਬੈਠੇ ਆ ਕੈਨੇਡਾ ਵਾਲੇ। ਪਰ ਨੰਬਰ ਕਹਿੰਦੇ ਰੇਡਰ ਦਾ ਨਾ ਧੱਕੋ ਭਰਾ ਜੀ, ਇਹ ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਜਾਲ ਨਾ ਧੱਕੋ, ਕਿਰਪਾ ਕਰਕੇ ਜਾਲ ਨਾ ਧੱਕੋ। ਉਹ ਚੜੀ ਜਵਾਨੀ ਤੇ ਚੰਦ ਚੜਿਆ, ਕਦੇ ਨਾ ਗੁੱਝੇ ਰਹਿੰਦੇ, ਹੁਸਨ ਹੱਟਾਂ ਤੋਂ ਮੁੱਲ ਨਹੀਂ ਮਿਲਦਾ, ਇਹ ਸੱਚ ਸਿਆਣੇ ਕਹਿੰਦੇ। ਕਿਸ ਦੇ ਲੇਖੀ ਕੀ ਲਿਖ ਦਿੰਦਾ, ਉਹ ਬਾਬਾ ਭੁੰਮਣ ਸ਼ਾਹੀ ਜਾਣਦਾ ਆਪੇ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ ਜਵਾਨੀ ਤੇ ਮਾਪੇ। ਆਹ ਦੋਦੇ ਵਾਲਾ, ਦੋਦੇ ਵਾਲਾ ਰੁਪਿੰਦਰ ਸਿੰਘ ਮੇਰੇ ਮਿੱਤਰੋ।
ਦੁਨੀਆ ਦੇ ਕਹਿੰਦੇ ਮਹਿੰਗੇ ਮੁੱਲ ਦੇ ਖਿਡਾਰੀ ਹੈ। ਉਧਰ ਸਾਡੇ ਅਮਨ ਸਰਪੰਚ ਜੀ ਕਹਿੰਦੇ ਸੰਗਰ, ਉਹਨਾਂ ਵੱਲੋਂ ਵੱਡੇ ਮਾਇਆ ਦੇ ਗੱਫੇ ਦਸ ਲਈ ਪੁੱਜਿਆ ਮੇਰੇ ਵੀਰੋ। ਆਹ ਸਾਹਮਣੇ ਰਣਦੀਪ ਆ ਜਗਮਾਲ ਵਾਲੀ ਪਿੰਡ ਦਾ। ਇਸ ਵੇਲੇ ਕਹਿੰਦੇ ਬੂਰੇ ਦਾ ਯਾਰ ਹੈ, ਇਹ ਦੂਜੇ ਦੋਦੇ ਵਾਲਾ ਕਹਿੰਦੇ ਰੁਪਿੰਦਰ, ਆਹ ਕਹਿੰਦੇ ਇੱਕ ਪਾਸੇ ਆਹ ਜਾਂਦਾ ਕਹਿੰਦੇ ਵਾਟਾਂ ਵੜਦਾ। ਜਿਹਨੂੰ ਜਿਹਨੂੰ ਦੋਦੇ ਵਾਲੇ ਰੁਪਿੰਦਰ ਦੀ ਖੇਡ ਪਿਆਰੀ ਲੱਗਦੀ, ਇੱਕ ਵਾਰੀ ਤਾੜੀਆਂ ਜ਼ੋਰ ਨਾਲ ਮਾਰ ਦੇ ਦਰਸ਼ਕੀਰੋ।